ਪਾਰਟੀ ਤੇਰੀ ਸੋਚ ਤੇ, ਕਾਂਗਰਸ ਪਾਰਟੀ ਤੇਰੀ ਸੋਚ ਤੇ। ਖਹਿਰਾ ਸਾਹਿਬ, Dhuri ਹੈ ਜੀ ਇਹ Dhuri. ਇਹ ਸ਼ੁਭਮ ਸ਼ਰਮਾ ਸਾਰੀ ਸਾਰੀ ਕਾਂਗਰਸ ਦੀ ਕਰੀਬ Dhuri ਸਾਰੇ ਵੀਰਾਂ ਦੇ।
ਪਤਵੰਤੇ ਸੱਜਣੋ, ਅੱਜ ਲੜਾਈ ਹੈ।
Dhuri ਵਿਖੇ ਕਾਂਗਰਸ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜਿਸ ਵਿੱਚ SukhpalSinghKhaira ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ SukhpalSinghKhaira ਨੇ ਕਿਹਾ ਕਿ ਦਲਬੀਰ ਸਿੰਘ ਗੋਲਡੀ ਦੇ ਜਾਣ ਨਾਲ ਕਾਂਗਰਸ ਦੁੱਗਣੀ ਮਜ਼ਬੂਤ ਹੋਈ ਹੈ ਅਤੇ Dhuri ਵਿੱਚ ਧੜੇਬੰਦੀ ਖਤਮ ਹੋ ਕੇ ਕਾਂਗਰਸ ਵਰਕਰ ਇਕਜੁੱਟ ਹੋਇਆ ਹੈ। ਉਹਨਾਂ ਕਿਹਾ ਕਿ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਜੇਕਰ ਸੰਗਰੂਰ ਹਲਕੇ ਦੇ ਲੋਕ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਫਤਵਾ ਦਿੰਦੇ ਹਨ ਤਾਂ ਮੁੱਖ ਮੰਤਰੀ ਦੀ ਇੱਥੋਂ ਹਾਰ ਹੋਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਈ ਪੰਜ ਕੰਮ ਗਿਣਾ ਦੇਣ ਜੋ ਉਹਨਾਂ ਨੇ Dhuri ਲਈ ਕੀਤੇ ਹੋਣ, ਬਲਕਿ Dhuri ਦੀ ਸ਼ੂਗਰ ਮਿਲ ਵੀ ਬੰਦ ਹੋ ਚੁੱਕੀ ਹੈ ਅਤੇ ਕਿਸਾਨਾਂ ਦਾ ਕਈ ਕਰੋੜ ਰੁਪਇਆ ਸ਼ੂਗਰ ਮਿਲ ਵੱਲ ਬਕਾਇਆ ਹੈ। ਇਸ ਦੇ ਨਾਲ ਹੀ Dhuri ਦੇ ਲੋਕ ਰੇਲਵੇ ਫਾਟਕ ਤੇ ਓਵਰ ਬ੍ਰਿਜ ਨੂੰ ਹਾਲ ਹੀ ਵਿੱਚ ਵੀ ਤਰਸ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਲੋਕ ਸਭਾ ਚੋਣਾਂ ਵਿੱਚ ਸੰਗਰੂਰ ਤੋਂ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਬਕ ਨਾ ਲਿਆ ਤਾਂ ਅਗਲੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰ ਦਾ ਮੂੰਹ ਵੇਖੇਗੀ।
ਮੈਂ ਪਿੰਡਾਂ 'ਚ ਵੀ ਗਿਆ ਵਾਂ, Dhuri ਸਮੇਤ ਗੋਲਡੀ ਦੇ ਘਰ ਪਿੰਡ ਪੁੰਨੇਵਾਲ ਪਿੰਡ 'ਚ ਵੀ ਗਿਆ ਸੀਗਾ। ਔਰ ਉਸ ਤੋਂ ਬਾਅਦ ਅੱਜ ਜਿਹੜਾ ਇਹ ਇਕੱਠ ਹੋਇਆ, ਸ਼ੁਭੀ ਔਰ ਸ਼ੁਭਮ ਸ਼ਰਮਾ ਨੇ ਜਿਹੜਾ ਮਿਹਨਤ ਕਰਕੇ ਇਕੱਠ ਕੀਤਾ, ਇੱਥੋਂ ਸਾਬਤ ਹੋ ਗਿਆ ਵਾ ਕਿ ਗੋਲਡੀ ਦੇ ਜਾਣ ਦੇ ਨਾਲ Dhuri ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਫਾਇਦਾ ਹੋਇਆ। ਨੰਬਰ 1 ਸੁਨੇਹਾ ਇਹ ਆ। ਨੰਬਰ 2 ਸੁਨੇਹਾ ਕਿ ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਮੈਂ 13-0 ਸੀਟਾਂ ਜਿੱਤੂੰਗਾ ਪੰਜਾਬ। ਅਗਰ ਉਹ 13-0 ਸੀਟਾਂ ਜਿੱਤ ਰਿਹਾ ਸੀਗਾ ਤੇ ਫਿਰ ਦੂਜੀਆਂ ਪਾਰਟੀਆਂ ਚੋਂ ਡਿਫੈਕਟਰ ਕਿਉਂ ਲੈ ਕੇ ਆ ਰਿਹਾ ਹੈ ਬੰਦਾ? ਜਦੋਂ ਉਹ ਡਿਫੈਕਟਰ ਲਿਆਉਂਦਾ, ਜਦੋਂ ਗੋਲਡੀ ਨੂੰ ਕੁੱਟਿਆ ਉਹਨੇ, ਜਦੋਂ Dhuri ਦੇ ਵਿੱਚ ਉਹਨੂੰ ਲੋੜ ਪੈ ਗਈ ਗੋਲਡੀ ਵਰਗੇ ਲੀਡਰ ਦੀ, ਮੈਂ ਉਦੋਂ ਸਮਝ ਗਿਆ ਕਿ ਭਗਵੰਤ ਮਾਨ ਨੇ ਆਪਣੀ ਹਾਰ ਕਬੂਲ ਲਈ ਹੈ। ਗੋਲਡੀ ਨੂੰ ਆਪਣੇ ਨਾਲ ਲੈਣਾ ਆਮ ਆਦਮੀ ਪਾਰਟੀ ਦਾ ਨਾ ਸਿਰਫ ਜੋ ਉਹਨਾਂ ਨੇ ਸਿਧਾਂਤ ਬਣਾਏ ਸੀ ਉਹਨੂੰ ਜੁੱਤੀ ਥੱਲੇ ਰੌਂਦਿਆ, ਪਰ ਕੋਈ ਉਸ ਨੂੰ ਲੈਣ ਦੇ ਨਾਲ ਉਹਨਾਂ ਨੇ ਆਪਣੀ ਹਾਰ ਕਬੂਲ ਲਈ ਹੈ। ਤੀਸਰਾ ਸੁਨੇਹਾ ਸੰਗਰੂਰ ਦੀ ਲੜਾਈ ਦਾ ਇਹ ਹੈ ਕਿ ਜਿੱਦਣ ਸੰਗਰੂਰ ਦੀ ਫਤਵਾ ਇਸ ਮੌਜੂਦਾ ਸਰਕਾਰ ਦੇ ਖਿਲਾਫ ਆਵੇਗਾ, ਇੱਕ ਨਵੀਂ ਰਾਜਨੀਤੀ ਬਿਲਡ ਕੀਤੀ ਜਾਵੇਗੀ 2027 ਵਾਸਤੇ ਔਰ ਕਾਂਗਰਸ ਦਾ ਬੜਾ ਵੱਡਾ ਦਾਅਵਾ 2027 ਲਈ ਸਾਡਾ ਤਿਆਰ ਹੋਵੇਗਾ। ਔਰ ਇੱਕ ਨਾਲ ਹੋਰ ਗੱਲ ਕਿ ਇਸ ਹਾਰ ਤੋਂ, ਸੰਗਰੂਰ ਦੀ ਸੀਟ ਹਾਰਨ ਤੋਂ ਬਾਅਦ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿਮਾਗ ਟਿਕਾਣੇ ਤੇ ਆਵੇਗਾ। ਉਹ ਅਗਰ ਇਸ ਫਤਵੇ ਨੂੰ ਅੱਛੇ ਤਰੀਕੇ ਨਾਲ ਸਮਝਣਗੇ ਤਾਂ ਉਹ ਬੰਦਿਆਂ ਵਾਂਗੂ ਕੰਮ ਕਰਨਗੇ, ਹਲੀਮੀ ਨਾਲ ਕੰਮ ਕਰਨਗੇ, ਲੋਕਾਂ ਦੇ ਘਰਾਂ ਤੱਕ ਪਹੁੰਚਣਗੇ ਔਰ ਲੋਕਾਂ ਦੀਆਂ ਗੱਲਾਂ ਸੁਣਨਗੇ, ਕਿਉਂਕਿ ਅੱਜ ਪਿਛਲੇ 26 ਮਹੀਨਿਆਂ ਵਿੱਚ ਉਹਨਾਂ ਨੇ ਕਿਸੇ ਵਰਗ ਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਸਿਰਫ ਹੰਕਾਰ ਦੇ ਨਾਲ ਰਾਜ ਕੀਤਾ। ਉਹਨਾਂ ਨੇ ਥਰੂ ਸਿਰਫ ਪਬਲਿਸਿਟੀ ਆਪਣੀ ਸਰਕਾਰ ਪ੍ਰਚਾਰਨ ਦੇ ਦਾ ਰਾਜ ਕੀਤਾ। ਉਹਨਾਂ ਨੇ ਜ਼ਮੀਨੀ ਹਕੀਕਤ, ਅੱਜ ਮੈਂ Dhuri ਤੋਂ ਬੋਲ ਰਿਹਾ, ਮੈਨੂੰ ਦੱਸੋ ਤੁਸੀਂ ਕਿ ਭਗਵੰਤ ਮਾਨ ਕੋਈ ਪੰਜ ਅੱਛੇ ਪ੍ਰੋਜੈਕਟ ਗਿਣਾ ਸਕਦਾ Dhuri ਵਾਸਤੇ? ਸ਼ੂਗਰ ਮਿਲ ਸੀਗੀ, ਉਹ ਬੰਦ ਹੋ ਗਈ। 14 ਕਰੋੜ ਰੁਪਇਆ ਦੇਣਦਾਰੀ ਨਹੀਂ ਦਵਾ ਸਕਿਆ ਕਿਸਾਨਾਂ ਦੀ। ਰੇਲਵੇ ਲਾਈਨ ਦੇ ਉੱਤੇ ਫਾਟਕ ਇਹ ਨਹੀਂ ਬਣਾ ਸਕਿਆ, ਓਵਰ ਬ੍ਰਿਜ, ਕੋਈ ਕੰਮ ਬੱਸ ਸਟੈਂਡ ਤੱਕ ਨਹੀਂ ਬਣਾ ਸਕਿਆ। ਇਸ ਕਰਕੇ ਮੈਂ ਸਮਝਦਾ ਵਾਂ ਕਿ ਅੱਜ ਇਹ ਜਿਹੜਾ ਇਕੱਠ ਹੋਇਆ ਵਾ, ਇਹ ਇੱਕ ਸੰਕੇਤ ਆ, ਇਹ Dhuri ਹਲਕੇ ਚੋਂ ਇਹ ਹਵਾ ਨਿਕਲ ਕੇ ਆ ਰਹੀ ਆ ਕਿ ਸ਼ਾਇਦ ਪੰਜਾਬ ਦਾ ਮੁੱਖ ਮੰਤਰੀ ਆਪਣੇ ਹਲਕੇ Dhuri ਚੋਂ ਹਾਰਨ ਵੱਲ ਨੂੰ ਵੱਧ ਰਿਹਾ ਹੈ।
ਖਹਿਰਾ ਸਾਹਿਬ, ਕੱਲ ਗੋਲਡੀ ਨੇ ਆਮ ਆਦਮੀ ਸਟੇਜ ਤੋਂ ਖਹਿਰਾ ਤੇ ਬਾਜਵਾ ਨੂੰ ਲਲਕਾਰ ਦਿੱਤੀ ਹੈ, ਉਹਦੇ ਬਾਰੇ ਕਹਿਣਾ?
ਚਲੋ ਦੇਖੋ, ਉਹਨੇ ਜੋ ਕਹਿਣਾ ਸੀਗਾ ਉਹ ਮੈਨੂੰ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਵਾ ਕਿ ਗੋਲਡੀ ਦੀ ਆਮ ਆਦਮੀ ਪਾਰਟੀ ਜਾਣਾ is like a good riddance. ਉਹ ਚੰਗਾ ਹੋਇਆ ਵਾ ਕਿ ਉਹ ਚਲੇ ਗਿਆ ਵਾ। ਉਹਦੇ ਜਾਣ ਦੇ ਨਾਲ ਜਿਹੜੇ ਨੌਜਵਾਨਾਂ ਨੂੰ ਦਬਾਇਆ ਜਾ ਰਿਹਾ ਸੀ, ਸ਼ੁੱਭੀ ਵਰਗਿਆਂ ਨੂੰ, ਜਿਨ੍ਹਾਂ ਨੂੰ ਪਾਰਟੀ ਇਹ ਸਮਝ ਰਹੀ ਸੀ ਕਿ ਸ਼ਾਇਦ ਐਮਐਲਏ ਆ ਤੇ ਪਤਾ ਨਹੀਂ ਉਹਦੇ ਪੱਲੇ ਕੀ ਆ। ਤੁਸੀਂ ਅੱਜ ਹਾਲ ਵਿੱਚ ਇਕੱਠ ਦੇਖ ਲਿਆ, ਇੱਥੋਂ ਪਤਾ ਲੱਗ ਗਿਆ ਕਿ ਅਸਲ ਕਾਂਗਰਸ ਜਿਹੜੀ ਆ ਉਹ ਅੱਜ ਇੱਥੇ ਪਾਰਟੀ ਦੇ ਨਾਲ ਖੜੀ ਆ। ਉਹ ਅੱਜ ਸ਼ੁੱਭੀ ਨੇ ਇਸ ਨੂੰ ਸਥਾਪਿਤ ਕਰ ਦਿੱਤਾ ਕਿ Dhuri ਦੀ ਕਾਂਗਰਸ ਜਿਹੜੀ ਆ, ਲੀਡਰਸ ਜਿੰਨੇ ਪਿੰਡਾਂ ਦੇ ਪੰਚ, ਸਰਪੰਚ, ਮਿਊਨਿਸਪਲ ਕਮੇਟੀ, ਆੜ੍ਹਤੀਏ, ਇਹ ਸਾਰੇ ਜਿਹੜੇ ਨੇ ਇਹ ਪਾਰਟੀ ਦੇ ਨਾਲ ਖੜੇ ਨੇ ਤੇ ਗੋਲਡੀ ਦੇ ਨਾਲ ਇਹਨਾਂ ਵਿੱਚੋਂ ਕੋਈ ਵੀ ਨਹੀਂ ਗਿਆ। ਪਹਿਲੀ ਗੱਲ ਤਾਂ ਕਿਸੇ ਦਾ ਆਰਗੇਨਾਈਜ਼ਡ ਇਕੱਠ ਹੋ ਰਿਹਾ ਵਾ ਪਿੰਡ ਲੱਡੇ ਦੇ ਵਿੱਚ, ਉੱਥੇ ਘੱਟੋ ਘੱਟ ਨਹੀਂ ਤਾਂ 7-800 ਔਰਤ ਤੇ ਬੰਦੇ ਬੈਠੇ ਨੇ। ਤੁਸੀਂ ਕਿਸੇ ਦੇ ਪ੍ਰੋਗਰਾਮ ਵਿੱਚ ਆਣ ਕੇ ਤਾੜੀਆਂ ਮਾਰਦੇ ਆਉਂਦੇ, ਖਲਲ ਪਾਉਣ ਦੇ ਆਉਂਦੇ, ਉੱਚੀ ਉੱਚੀ ਬੋਲਦੇ ਆਉਂਦੇ, ਕੀ ਸ਼ੋਭਦਾ ਵਾ? ਅਗਰ ਉਸਨੇ ਮੇਰੇ ਨਾਲ ਕੋਈ ਗੱਲ ਕਰਨੀ ਸੀ, ਮੇਰੇ ਨਾਲ ਟੈਲੀਫੋਨ ਕਾਲ ਕਰਦੀ ਜਾਂ ਕਰਦਾ ਤੇ ਮੈਂ ਉਹਨੂੰ ਮਿਲਦਾ ਤੇ ਮੈਂ ਮਿਲ ਕੇ ਉਹਦੀ ਗੱਲ ਸੁਣਦਾ। ਜਦੋਂ ਉਹ ਧੱਕੇ ਨਾਲ ਆ ਗਏ ਅੰਦਰ ਸਾਰੇ, it was because ਇਹ ਤਾਂ ਬਦਮਾਸ਼ੀ ਵਾਲੀ ਗੱਲ ਹੈ ਨਾ। ਮੈਂ ਤਾਂ ਫਿਰ ਵੀ ਮਾਈਕ ਦੇ ਦਿੱਤਾ ਸੀ ਉਹਦੇ ਹੱਥ, ਕਿਆ ਲੈ ਲਾ ਮਾਈਕ। ਪਰ ਜਦੋਂ ਇਦਾਂ ਦੀ ਕੋਈ ਹਰਕਤ ਕਰਦਾ, ਇਹਦਾ ਆਟੋਮੈਟਿਕ ਰਿਐਕਸ਼ਨ ਹੁੰਦਾ। ਖਹਿਰੇ ਦੇ ਵੱਸ ਦੀ ਗੱਲ ਥੋੜ੍ਹਾ, ਜੇ 100 ਬੰਦਾ ਉਹ ਕਵੇ ਉਹਨੂੰ ਕਿ ਤੁਸੀਂ ਇਸ ਪੰਡਾਲ ਵਿੱਚ ਨਾ ਰਹੋ, ਉਹਦੇ 'ਚ ਖਹਿਰਾ ਕੀ ਕਰ ਸਕਦਾ ਸੀ? ਬਹੁਤ ਵਾਰੀ ਕਹਿ ਚੁੱਕਿਆ, ਇਹ ਬੜਾ ਇੱਕ ਨਾਮਾਤਰ ਇਸ਼ੂ ਆ। ਪਾਰਲੀਮੈਂਟ ਵਿੱਚ ਬਹੁਤ ਵੱਡੇ ਇਸ਼ੂ, ਜੋ ਮਾਲਵੇ ਦੀ ਧਰਤੀ ਤੇ ਕੈਂਸਰ ਫੈਲ ਰਿਹਾ ਹੈ, ਜੋ ਸਾਡਾ ਘੱਗਰ ਦਰਿਆ ਤਬਾਹੀ ਕਰ ਰਿਹਾ ਹੈ, ਜੋ ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਜੋ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਕਿਸਾਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈ, ਸ਼ੁਭਕਰਨ ਦਾ ਕਤਲ ਕੀਤਾ ਜਾ ਰਿਹਾ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਬਹੁਤ ਇੰਪੋਰਟੈਂਟ ਇਸ਼ੂਜ਼ ਨੇ। That is irrelevant question.
ਕੋਈ ਟਾਈਮ ਫਰੇਮ?
ਦੇਖੋ, ਗੱਲ ਇਹ ਆ ਕਿ ਜੇ ਤਾਂ ਇੰਡੀਆ ਅਲਾਇੰਸ ਦੀ ਸਰਕਾਰ ਬਣ ਗਈ ਤੇ ਫਿਰ ਇਹ ਮੰਨ ਕੇ ਚੱਲੋ ਕਿ ਅਸੀਂ ਸੰਗਰੂਰ ਜ਼ਿਲ੍ਹੇ ਵਿੱਚ ਔਰ Dhuri ਸਮੇਤ ਪਾਏਦਾਰ ਗੱਲਾਂ ਕਰਾਂਗੇ। Now suppose if we do not have the government of India ਤੇ ਮੈਂ ਇਕੱਲਾ ਮੈਂਬਰ ਪਾਰਲੀਮੈਂਟ ਬਣਦਾ, ਫਿਰ ਜਿਹੜਾ ਮੈਂਬਰ ਆਫ ਪਾਰਲੀਮੈਂਟ ਦੇ ਅਧਿਕਾਰ ਖੇਤਰ ਵਿੱਚ ਐਮਪੀ ਲੈਡ ਤੋਂ ਲੈ ਕੇ ਵਿਜੀਲੈਂਸ ਮੋਨੀਟਰਿੰਗ ਕਮੇਟੀ ਤਿੰਨ ਜ਼ਿਲ੍ਹਿਆਂ ਦਾ ਮੈਂ ਚੇਅਰਮੈਨ ਹੋਊਂਗਾ। I will ensure accountability, I will ensure ਕਿ ਕੋਈ ਅਫਸਰ ਗਲਤ ਕੰਮ ਨਾ ਕਰੇ, ਲੋਕਾਂ ਦਾ ਪੈਸਾ ਲੋਕਾਂ ਦੇ ਘਰਾਂ ਤੱਕ, ਪਿੰਡਾਂ ਤੱਕ ਸਹੀ ਪਹੁੰਚੇ, ਕਿਉਂਕਿ ਬਹੁਤ ਲੁੱਟ ਖਸੁੱਟ ਹੋ ਰਹੀ ਆ। ਸ਼ਾਇਦ ਪੁਰਾਣੇ ਐਮਪੀਆਂ ਨੇ ਵਿਜੀਲੈਂਸ ਮੋਨੀਟਰਿੰਗ ਕਮੇਟੀ, ਜਿਹਦੇ ਚ ਡੀਸੀ, ਐਸਐਸਪੀ, ਸਾਰੀ ਐਡਮਿਨਿਸਟ੍ਰੇਸ਼ਨ ਥੱਲੇ ਆ, they did not utilize that platform very effectively.
ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ। ਪਰ ਇੱਕ ਗੱਲ ਮੰਨ ਕੇ ਚੱਲੋ, ਮੈਂ ਤਾਂ ਆਪ ਇਸੇ ਹੀ ਜਦੋਜਹਿਦ ਚੋਂ ਪੈਦਾ ਹੋਇਆ ਹਾਂ। ਮੈਂ ਆਪ ਕਦੀ ਜ਼ਿੰਦਗੀ 'ਚ ਕਿਸੇ ਤੋਂ ਮੰਗਿਆ ਨਹੀਂ ਔਰ ਮੈਂ ਲੋਕਾਂ ਦੇ ਕਚਹਿਰੀ ਵਿੱਚ ਜੂਝਦੇ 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 ਤਿੰਨ ਵਾਰ ਐਮਐਲਏ ਬਣਿਆ, ਇੱਕ ਵਾਰ ਲੀਡਰ ਆਫ ਆਪੋਜੀਸ਼ਨ ਬਣਿਆ ਔਰ ਬਿਨਾਂ ਟਿਕਟ ਮੰਗੇ ਮੈਂ ਸੰਗਰੂਰ 'ਚ ਇੱਥੇ ਪਹੁੰਚਾ। ਸ਼ੁਭੀ ਨੂੰ ਮੈਂ ਇਹ ਕਹੂੰਗਾ ਕਿ ਆਪਣੇ ਮਿਹਨਤ ਨਾਲ ਕੰਮ ਕਰੋ। ਹਰ ਪਾਰਟੀ ਕੰਮ ਨੂੰ ਦੇਖ ਰਹੀ ਆ। ਅੱਜ ਵਾਲਾ ਇਕੱਠ ਜਿਹੜਾ ਇਹ, it will not go unnoticed. ਇਹ ਸਾਰੀ ਸਾਡੀ ਪਾਰਟੀ ਤੱਕ ਗੱਲ ਪਹੁੰਚੇਗੀ। ਇਲੈਕਸ਼ਨ ਤੋਂ ਉਪਰੰਤ ਮੈਂ ਸਾਰੀ ਪਾਰਟੀ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਬਣਦਾ ਸਥਾਨ ਉਹ ਆਟੋਮੈਟਿਕਲੀ ਮਿਲਣਾ, ਕੋਈ ਰੋਕ ਨਹੀਂ ਸਕਦਾ।